ਔਰਤਾਂ ਲਈ ਆਈ ਵੱਡੀ ਖੁਸ਼ਖਬਰੀ, ਔਰਤਾਂ ਨੂੰ ਹਰ ਮਹੀਨੇ ਮਿਲਣਗੇ ਸੱਤ ਹਜ਼ਾਰ ਰੁਪਏ। ਇਸ ਸਕੀਮ ਲਈ ਕੌਣ ਦੇ ਸਕਦਾ ਹੈ ਅਰਜ਼ੀ? ਇੱਥੇ ਜਾਣੋ ਪੂਰੀ ਡਿਟੇਲ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੇਕਰ ਤੁਸੀਂ ਇੱਕ ਔਰਤ ਹੋ ਅਤੇ ਘਰ ਬੈਠੇ ਕਮਾਈ ਕਰਨ ਦਾ ਮੌਕਾ ਚਾਹੁੰਦੇ ਹੋ, ਤਾਂ ਭਾਰਤ ਦੀ ਜੀਵਨ ਬੀਮਾ ਸਖੀ ਯੋਜਨਾ ਤੁਹਾਡੇ ਲਈ ਇੱਕ ਵਧੀਆ ਮੌਕਾ ਸਾਬਿਤ ਹੋ ਸਕਦੀ ਹੈ। ਇਸ ਯੋਜਨਾ ਦੇ ਤਹਿਤ ਔਰਤਾਂ ਨੂੰ L I C agent ਬਣਨ ਲਈ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਹਰ ਮਹੀਨੇ ਸੱਤ ਹਜ਼ਾਰ ਰੁਪਏ ਤੱਕ ਦਾ ਵਜ਼ੀਫਾ ਮਿਲਦਾ ਹੈ। ਸਰਕਾਰ ਨੇ ਸਾਲਾਨਾ ਇੱਕ ਲੱਖ ਬੀਮਾ ਸਖੀ ਬਣਾਉਣ ਦਾ ਟੀਚਾ ਰੱਖਿਆ ਹੈ। ਇਸ ਖਬਰ ਰਾਹੀਂ ਪੂਰੀ ਡਿਟੇਲ, ਕਿੰਨਾ ਵੀਜ਼ਾ ਉਪਲਬਧ ਹੋਵੇਗਾ, ਕੌਣ ਅਰਜ਼ੀ ਦੇ ਸਕਦਾ ਹੈ ਅਤੇ ਆਸਾਨ ਅਰਜ਼ੀ ਪ੍ਰਕਿਰਿਆ ਕੀ ਹੈ, ਇਹ ਤੁਹਾਨੂੰ ਸਭ ਦੱਸਿਆ ਜਾਏਗਾ। ਆਓ ਜਾਣਦੇ ਹਾਂ ਬੀਮਾ ਸਖੀ ਯੋਜਨਾ ਕੀ ਹੈ। ਇਹ ਯੋਜਨਾ ਕੇਂਦਰ ਸਰਕਾਰ ਅਤੇ L I C ਦੁਆਰਾ ਔਰਤਾਂ ਨੂੰ ਸਵੈ ਨਿਰਭਰ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ। ਇਸ ਵਿੱਚ ਔਰਤਾਂ ਨੂੰ ਬੀਮਾ ਏਜੰਟ ਬਣਨ ਲਈ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਸਿਖਲਾਈ ਤੋਂ ਬਾਅਦ ਉਹ ਆਪਣੇ ਪਿੰਡ ਜਾਂ ਖੇਤਰ ਵਿੱਚ L I C agent ਵਜੋਂ ਕੰਮ ਕਰ ਸਕਦੀਆਂ ਹਨ। ਕਿੰਨਾ ਮਿਲੇਗਾ ਵਜ਼ੀਫਾ? ਸਿਖਲਾਈ ਦੌਰਾਨ ਹਰ ਮਹੀਨੇ ਪੰਜ ਹਜ਼ਾਰ ਤੋਂ ਸੱਤ ਹਜ਼ਾਰ ਰੁਪਏ ਤੱਕ ਵਜ਼ੀਫਾ ਦਿੱਤਾ ਜਾਂਦਾ ਹੈ। ਸਿਖਲਾਈ ਪੂਰੀ ਕਰਨ ਤੋਂ ਬਾਅਦ ਜੇਕਰ ਔਰਤਾਂ L I C agent ਬਣ ਜਾਂਦੀਆਂ, ਤਾਂ ਕਮਿਸ਼ਨ ਅਤੇ ਪ੍ਰੋਤਸਾਹਨ ਵੀ ਉਪਲਬਧ ਹਨ। ਇਸ ਸਕੀਮ ਵਿੱਚ ਔਰਤਾਂ ਪਹਿਲੇ ਸਾਲ ਵਿੱਚ ਹੀ ਅੜਤਾਲੀ ਹਜ਼ਾਰ ਰੁਪਏ ਤੱਕ ਕਮਿਸ਼ਨ ਕਮਾ ਸਕਦੀਆਂ ਹਨ, ਯਾਨੀ ਕਿ ਸਿਖਲਾਈ ਦੇ ਨਾਲ-ਨਾਲ ਕਮਾਈ ਵੀ ਸ਼ੁਰੂ ਹੁੰਦੀ ਹੈ। ਜੇਕਰ ਤੁਸੀਂ ਇਸ ਸਕੀਮ ਦੇ ਤਹਿਤ ਲਗਾਤਾਰ ਤਿੰਨ ਸਾਲਾਂ ਲਈ ਵਜ਼ੀਫਾ ਚਾਹੁੰਦੇ ਹੋ, ਤਾਂ ਪਹਿਲੇ ਸਾਲ ਵਿੱਚ ਸਰਗਰਮ ਕੀਤੀਆਂ ਗਈਆਂ ਕੁੱਲ ਨੀਤੀਆਂ ਦਾ ਘੱਟੋ-ਘੱਟ ਪੈਂਹਠ ਪ੍ਰਤੀਸ਼ਤ ਅਗਲੇ ਸਾਲ ਐਕਟਿਵ ਰਹਿਣਾ ਚਾਹੀਦਾ ਹੈ। ਇਸ ਸਕੀਮ ਲਈ ਅਰਜ਼ੀ ਕੌਣ ਦੇ ਸਕਦਾ ਹੈ? ਇਸ ਸਕੀਮ ਲਈ ਸਿਰਫ ਔਰਤਾਂ ਹੀ ਅਰਜ਼ੀਆਂ ਦੇ ਸਕਦੀਆਂ ਹਨ। ਉਹਨਾਂ ਦੀ ਉਮਰ ਅਠਾਰਾਂ ਤੋਂ ਸੱਤਰ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਕੋਈ ਵੀ ਦਸਵੀਂ ਪਾਸ ਔਰਤ ਅਰਜ਼ੀ ਦੇ ਸਕਦੀ ਹੈ। ਮੌਜੂਦਾ L I C agent, ਕਰਮਚਾਰੀ ਜਾਂ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਇਸ ਸਕੀਮ ਲਈ ਅਯੋਗ ਹਨ। ਇਸ ਸਕੀਮ ਲਈ ਅਰਜ਼ੀ ਕਿਵੇਂ ਦੇਣੀ ਹੈ? ਆਨਲਾਈਨ ਅਰਜ਼ੀ L I C ਦੀ ਅਧਿਕਾਰਿਤ ਵੈਬਸਾਈਟ L I C India dot in ਜਾਂ State Rural Livelihood Livelihood Mission C S C Centre ਦੀ ਵੈਬਸਾਈਟ ਤੇ ਜਾਓ, ਫਾਰਮ ਭਰੋ, ਲੋੜੀਂਦੇ ਦਸਤਾਵੇਜ਼ ਜਿਵੇਂ ਕਿ ਉਮਰ ਸਰਟੀਫਿਕੇਟ, ਪਤੇ ਦਾ ਸਬੂਤ, ਦਸਵੀਂ ਦੀ marksheet, passport size photo, bank ਵੇਰਵੇ ਆਦਿ ਅਪਲੋਡ ਕਰੋ। ਆਫਲਾਈਨ ਅਰਜ਼ੀ ਕਿਵੇਂ ਦੇਣੀ ਹੈ, ਆਓ ਜਾਣਦੇ ਹਾਂ। ਤੁਸੀਂ ਨਜ਼ਦੀਕੀ L I C ਸ਼ਾਖਾ, C S C ਕੇਂਦਰ ਜਾਂ ਪੰਚਾਇਤ ਪੰਚਾਇਤ ਦਫ਼ਤਰ ਜਾ ਕੇ ਫਾਰਮ ਭਰ ਸਕਦੇ ਹੋ। ਅਰਜ਼ੀ ਦੇਣ ਤੋਂ ਬਾਅਦ ਚੁਣੀਆਂ ਗਈਆਂ ਔਰਤਾਂ ਨੂੰ ਐਸ ਐਮ ਐਸ, ਈਮੇਲ ਰਾਹੀਂ ਸਿਖਲਾਈ ਬਾਰੇ ਸੂਚਿਤ ਕੀਤਾ ਜਾਂਦਾ ਹੈ। ਸਿਖਲਾਈ ਪੂਰੀ ਹੋਣ ਤੋਂ ਬਾਅਦ ਬੀਮਾ ਸਖੀ ਸਰਟੀਫਿਕੇਟ ਅਤੇ L I C agent code ਪ੍ਰਾਪਤ ਹੁੰਦਾ ਹੈ। ਔਰਤਾਂ ਇਸ ਯੋਜਨਾ ਵਿੱਚ ਵਿਕਾਸ ਅਧਿਕਾਰੀ ਵੀ ਬਣ ਸਕਦੀਆਂ ਹਨ। ਤਿੰਨ ਸਾਲਾਂ ਦੀ ਸਿਖਲਾਈ ਵਿੱਚ ਬੀਮਾ, ਵਿੱਤੀ ਸਾਖਰਤਾ, ਪਾਲਿਸੀ ਵੇਚਣ, ਗਾਹਕ ਡੀਲਿੰਗ ਆਦਿ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸਿਖਲਾਈ ਤੋਂ ਬਾਅਦ ਔਰਤਾਂ L I C agent ਬਣ ਜਾਂਦੀਆਂ ਹਨ ਅਤੇ ਜੇਕਰ ਉਹ ਵਧੀਆ ਪ੍ਰਦਰਸ਼ਨ ਕਰਦੀਆਂ ਹਨ, ਤਾਂ ਵਿਕਾਸ ਅਧਿਕਾਰੀ ਵੀ ਬਣ ਸਕਦੀਆਂ ਹਨ। ਤਾਂ ਦੋਸਤੋ, ਤੁਹਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ।
ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।